ਇਹ ਮੁੰਡ ਨੂੰ ਮੁੰਡਣਾ ਇਹਦੇ ਨੂੰ, ਇਹ ਜੋ ਜਿਹੜੀ ਹੈ ਸੋਚ ਬਾਹਰ ਪੈਦਾ ਹੁੰਦੀ ਹੈ, ਇੱਛਾਵਾਂ ਪੈਦਾ ਨਹੀਂ ਹੋਣ ਦੇਣੀਆਂ। ਇਹ ਚੰਡ ਦਾ ਜਿਹੜਾ ਮੁੰਡ ਹੈ ਨਾ, ਸਿਰ ਹੈ, ਉਹਨੂੰ ਮੁੰਡੀ ਹੈ, ਉਹਨੂੰ ਮੁੰਨਣ ਵਾਲੀ ਹੈ, ਉਹ ਜੋ ਇੱਛਾਵਾਂ ਖਤਮ ਕਰਨ ਵਾਲੀ ਹੈ, ਇੱਛਾ ਨਹੀਂ ਪੈਦਾ ਦਿੰਦੀ ਹੈ। ਦੇਖੋ ਇਹ ਲਫ਼ਜ਼ ਦਾ ਕੀ ਹੋਇਆ, ਜੋਗੀਆਂ ਨੇ ਤਾਂ ਘੜ ਮੁੰਡਾਤਾ, ਇੱਕ ਨੇ ਮੁੰਡਾਤਾ ਨਾ। ਜਿਹੜੇ ਸ਼ਿਵਜੀ ਦੇ ਚੇਲੇ ਨੇ ਉਹਨੇ ਜਟਾਂ ਰੱਖ ਲਈਆਂ ਲੰਮੀਆਂ, ਉਹ ਕਹਿੰਦੇ ਸਮੇਂ 'ਚੋਂ ਇੱਛਾ ਲੰਮੀਆਂ ਲੰਮੀਆਂ ਚਾਹੀਦੀਆਂ ਨੇ, ਰਿੱਧੀਆਂ ਸਿੱਧੀਆਂ ਲੰਮੀਆਂ ਇੱਛਾ ਨੇ। ਹੁਣ ਪਤਾ ਲੱਗਦਾ ਵਿਰੋਧੀ ਨੇ ਇਸ ਮੱਤ ਦੇ, ਜਿੰਨੀਆਂ ਲੰਮੀਆਂ ਇੱਛਾ ਉਹਨੀਆਂ ਰਿੱਧੀਆਂ ਸਿੱਧੀਆਂ ਜ਼ਿਆਦਾ, ਰਿੱਧੀਆਂ ਸਿੱਧੀਆਂ ਦਾ ਮਾਇਆ ਜਾ ਕੇ ਰਿੱਧ ਸਿੱਧ ਅਵਰਾ ਸਾਧ, ਐ ਕਰਕੇ ਨੇ ਉਹ ਦੂਏ ਪਾਸੇ ਖੜੇ। ਉਹਨਾਂ ਨੇ ਘੜ ਮੁੰਡਾਤਾ ਵੀ ਨਹੀਂ ਜੀ, ਇਹ ਤਾਂ ਸਮਾਂ ਕੇਸ ਬਣਾਉਣੇ ਸੀ, ਇਹ ਤਾਂ ਰਿੱਧੀ ਸਿੱਧੀ ਤਾਂ ਪੈਦਾ ਨਹੀਂ, ਉਹ ਸਿਰ ਬਣਾਏ ਤੇ ਮਨ ਚੋਂ ਹਟ ਜੂਗੀ ਇੱਛਾ ਪੈਦਾ ਹੋਣ ਤੇ, ਪਰ ਬਣਾਇਆ ਤਾਂ ਅਸੀਂ ਵੀ ਇੱਛਾ ਨਹੀਂ ਪੈਦਾ ਹੋਣ ਦੇਣੀ। ਇਹ ਅਸਰ ਸੀ ਮੁਸਲਮਾਨੀ ਮਤ ਦਾ, ਜਿਹੜੇ ਔਗਣ ਸੀ ਮੁਸਲਮਾਨੀ ਮਤ ਦਾ ਅਸਰ ਤੇ ਸੀ, ਇੱਛਾ ਤਾਂ ਪੈਦਾ ਨਹੀਂ ਹੋਣ ਦੇਣੀ, ਭਰੋਸਾ ਰੱਖਣਾ ਪਰਮੇਸ਼ਰ ਤੇ, ਇਹ ਤਾਂ ਉਹਦੇ ਹੱਥ 'ਚ ਹੈ।
ਹੋਣੇ ਲੰਬੇ
ਉਹ ਕਹਿੰਦਾ ਭਾਵੇਂ ਲਾਂਬੇ ਕੇਸ ਕਰ ਭਾਵੇਂ ਕਰ।
ਗੜਬੜ ਮੁੰਡਾਏ
ਅੱਛਾ, ਹੁਣ ਜਿਹੜੇ ਦੂਏ ਨੇ ਇੱਕ ਹੋਰ ਨੇ, ਉਹਨਾਂ ਨੇ ਜੜਾਂ ਤੋਂ ਹੀ ਵਾਲ ਖਿੱਚਦੇ ਵੀ ਦੁਬਾਰਾ ਪੈਦਾ ਹੀ ਨਾ ਹੋਣ।
ਜੈਨੀ।
ਜੈਨੀ।
ਜੈਨੀਆਂ ਨੇ ਗੱਲ ਆ ਸੀ, ਗੱਲ ਆ ਉਹ ਵਿਵੇਕ ਬੁੱਧੀ ਨਾਲ ਨਹੀਂ ਕਿਸੇ ਨੇ ਮਨ ਨੂੰ ਕਾਬੂ ਕੀਤਾ, ਸਿਰ ਤੇ ਹੀ ਸਾਰਿਆਂ ਦੀ ਧਿਆਨ ਉਤਲੇ ਤੇ ਚਲਿਆ ਗਿਆ। ਮੁੰਡੀ ਦਾ ਲਫ਼ਜ਼ ਸਿਰ ਬਣਾ ਲਿਆ,
ਮਨ ਮੁੰਡਿਆ ਨਹੀਂ,
ਮਨ ਮੁੰਡਿਆ ਨਹੀਂ, ਕੇਸ ਮੁੰਡਾਏ ਕਾਏ। ਉਹ ਕਹਿੰਦੇ ਜੜਾਂ ਤੋਂ ਹੀ ਵੱਢ ਦੋ, ਫਿਰ ਆਉਣੇ ਨਾ, ਰੋਜ਼ ਗੋੜਾ ਪੰਨੂ ਇਹਨਾਂ ਨੂੰ। ਕਿਹੜੇ ਰਾਹ ਪਏ ਹੋਏ ਨੇ ਸਾਰੀਆਂ ਮੱਤਾਂ ਵਾਲੇ, ਹੁਣ ਪਤਾ ਲੱਗਦਾ ਨਾ ਕਿੰਨੀ ਕੁ ਬੁੱਧੀ ਸੀ ਉਹਨਾਂ ਲੋਕਾਂ ਕੋਲ, ਕਿੰਨੀ ਕੁ ਬੁੱਧੀ ਸੀ ਉਹਨਾਂ ਕੋਲ। ਬਹੁਤ ਬੁੱਧੀ ਵਾਲੇ ਨਹੀਂ ਸੀ, ਬਹੁਤ ਸਧਾਰਨ ਆਦਮੀ ਸੀ। ਗਲਤ ਸਮਝ ਲਿਆ ਵੇਦਾਂ ਦੀ ਗੱਲ ਨੂੰ, ਗਲਤ ਸਮਝਿਆ ਹੋਇਆ, ਜੜਾਂ ਤੋਂ ਕੇਸ ਪੱਟਣ ਲੱਗ। ਮਿਲਿਆ ਕੀ? ਮਿਲਿਆ ਕੁਝ ਵੀ ਨਹੀਂ। ਮਿਲਣਾ ਕੀ ਸੀ ਉਹਨਾਂ ਨੂੰ? ਮਿਲਣਾ ਕੁਝ ਨਹੀਂ ਸੀ। ਹਾਂਜੀ,
ਮਿਰੜਾ ਕਰੂਰ ਕਾਲਾ।
ਮਿਰੜਾ ਇਹ ਸ਼ਿਵਜੀ ਦੀ ਮੱਤ ਹੈ।
ਕਰੂਰ ਕਾਲਾ।
ਮਿਰੜਾ ਦੇ ਵਿੱਚ ਜੋ ਕਰੂਰਤਾ ਹੈ ਨਾ, ਕਰੂਰਤਾ, ਇਹ ਮਿਰੜਾ ਵਾਲੇ ਬੜੇ ਕਰੂਰ ਨੇ। ਸ਼ਿਵਜੀ ਦੇਖਿਆ ਗੁਸੈਲਾ ਬਹੁਤ ਹੈ। ਕਹਿੰਦੇ ਜਦੋਂ ਸ਼ਿਵਜੀ ਦੀ ਤੀਸਰੀ ਅੱਖ ਖੁੱਲ ਜਾਂਦੀ ਹੈ, ਭਿਆਨਕ ਅੱਗ ਨਿਕਲਦੀ ਹੈ, ਜੋ ਇਹ ਹੁੰਦਾ ਉਹ ਕਰਦੇ ਨੇ। ਇਹਦੀ ਕਰੂਰਤਾ ਦਾ ਕਾਲ ਹੈ, ਸਿਰਫ ਉਹਦਾ ਕਾਲ ਨਹੀਂ ਹੈ।
ਮ੍ਰਿੜਾ ਜਿਹੜੀ ਬੁੱਧ ਹੈ ਨਾ, ਉਹਦੀ ਜਿਹੜੀ ਕਰੂਰਤਾ ਹੈ, ਕਰੂਰਤਾ ਦਾ ਕਾਲ ਹੈ ਤੂੰ। ਕਰੂਰ ਕਾਲ ਦਾ ਮਤਲਬ ਕਰੂਰਤਾ ਦਾ ਕਾਲ ਹੈ। ਕਰੂਰਤਾ ਕਿਤੇ ਵੀ ਹੋਵੇ ਉਹਦੇ ਖਿਲਾਫ ਹੈ ਤੂੰ। ਉਹ ਜਿਹੜਾ ਕਰੂਰ ਹੋ ਗਿਆ ਤਾਂ ਇਹਦਾ ਲੜਕਾ ਹੈ, ਪੁੱਤ ਹੈ, ਕਰੂਰਤਾ ਛਡਾਉਣੀ ਹੈ, ਪੁੱਤ ਥੋੜੀ ਮਾਰਨਾ।
ਮਿਰੜਾ,
ਜੇ ਹੁਣ ਸ਼ਰਾਬੀ ਹੋ ਗਿਆ ਕੋਈ ਜਾਂ ਕੋਈ ਨਸ਼ੇ ਖਾਣ ਲੱਗ ਗਿਆ, ਹੁਣ ਮੁੰਡਾ ਥੋੜੀ ਮਾਰ ਦੇਣਾ ਉਹਨਾਂ ਨੇ, ਉਹ ਤਾਂ ਹਟਾਉਂਦਾ ਹੈ। ਉਹ ਕਹਿੰਦਾ ਵੀ ਕਿਵੇਂ ਹਟਾਓ, ਕੋਈ ਕਰੋ ਇਹਨੂੰ ਹਟਾਓ, ਰਿਸ਼ਤੇਦਾਰ ਸਮਝਾਓ, ਕੋਈ ਸੰਤ ਕੋਲ ਲੈ ਜਾਓ, ਕੋਈ ਡਾਕਟਰਾਂ ਕੋਲ ਲੈ ਜਾਓ, ਕੋਈ ਕਿਤੇ ਲੈ ਜਾਓ, ਵੀ ਇਹਦੇ ਨਸ਼ੇ ਛਡਾਓ, ਇਹ ਤੇ ਜ਼ਿੰਦਗੀ ਖਰਾਬ ਹੋ ਗਈ। ਮਾਂ ਬਾਪ ਤਾਂ ਇਦਾਂ ਕਰਦੇ ਹੁੰਦੇ ਨੇ। ਉਹਦਾ ਕਾਲ ਬੰਦੇ ਦਾ ਥੋੜੀ ਕਾਲ ਕਰਨਾ, ਬੰਦੇ ਦਾ ਕਾਲ ਤਾਂ ਫਿਰ ਆਪੇ ਹੋ ਜੂ, ਲਾਪਰਵਾਹੀ ਕਰੋ, ਲੈ ਵੀ ਪੀ ਜਾ, ਆਪੇ ਮਰ ਜੂ, ਫਿਰ ਦਖਲ ਦੇਣ ਦੀ ਕੀ ਲੋੜ ਹੈ? ਉਹਨੂੰ ਬਚਾਉਣ ਵਾਸਤੇ ਕਰ ਰਹੇ ਹਾਂ, ਸਮਾਂ ਛਡਾ ਰਹੇ ਹਾਂ। ਉਹ ਇਹ ਕਰੂਰਤਾ ਛਡਾ ਰਹੀ ਹੈ ਉਹਨੂੰ ਬਚਾਉਣ ਵਾਸਤੇ, ਜੰਮਣ ਮਰਨ ਤੋਂ ਸੱਜੀ ਬਣਾਉਣ ਵਾਸਤੇ। ਕਰੂਰਤਾ ਦਾ ਕਾਲ ਹੈ। ਉਹਨਾਂ ਮੱਤਾਂ ਦਾ ਵਿਰੋਧ ਨਹੀਂ, ਜੇ ਮੱਤਾਂ ਵਾਲੇ ਵਿਰੋਧ ਸਮਝਦੇ ਨੇ ਮੂਰਖ ਨੇ। ਫਿਰ ਜੇ ਮੁੰਡਾ ਵੀ ਤਾਂ ਮੂਰਖ ਹੈ, ਜੇ ਸਮਝਦਾ ਮੇਰੇ ਘਰ ਦੇ ਤਾਂ ਮੈਨੂੰ ਛਡਾਉਂਦੇ ਨੇ, ਜੋ ਨਹੀਂ ਛੱਡਦਾ ਫਿਰ ਉਹਨੂੰ ਸੰਸਾਰ ਕੀ ਕਹਿੰਦਾ? ਬੇਵਕੂਫ ਕਹਿੰਦਾ ਵੀ ਪਾਗਲ ਹੈ, ਇਹਦੀ ਬੁੱਧ ਠੀਕ ਨਹੀਂ ਹੈਗੀ, ਕੁਦਰਤ ਨੇ ਬੁੱਧ ਇਹਦੀ ਬਦਲਤੀ। ਫਿਰ ਇਹੀ ਕਹਿੰਦੇ ਵੀ ਭਾਈ ਰੱਬ ਦਾ ਕੋਈ ਸਰਾਫ ਹੈ ਇਹਨੂੰ, ਇਹਦੀ ਪੁੱਠੀ ਬੁੱਧ ਹੋਈ ਹੋਈ ਹੈ। ਹਾਂਜੀ।
ਮਿਰੜਾ
ਨਮੋ ਦੁਸ਼ਟ ਪੁਸ਼ਟਾਰਦਨੀ ਛੇਮ ਕਰਨੀ।
ਨਮੋ ਦੁਸ਼ਟ
ਪੁਸ਼ਟਾਰਦਨੀ
ਪੁਸ਼ਟਾਰਦਣੀ, ਜਿਹੜੇ ਦੁਸ਼ਟ ਨੇ ਨਾ ਉਹਨਾਂ ਨੂੰ ਵੀ ਤੂੰ ਸਮਝ ਲਓ ਖੁਸ਼ ਕਰ ਦਿੰਦੀ ਹੈ, ਨਿਹਾਲ ਕਰ ਦਿੰਦੀ ਹੈ,
ਪੁਸ਼ਟਾਰਦਨੀ ਛੇਮ ਕਰਨੀ,
ਪੁਸ਼ਟ ਕਰ ਦਿੰਦੀ ਹੈ, ਤੰਦਰੁਸਤ ਕਰ ਦਿੰਦੀ ਹੈ। ਦੁਸ਼ਟਾਂ ਨੂੰ ਵੀ ਪੁਸ਼ਟ ਦਿੰਦੀ ਹੈ, ਦੁਸ਼ਟਾਂ ਨੂੰ ਮਾਰਦੀ ਨਹੀਂ, ਪੁਸ਼ਟ ਦਿੰਦੀ ਹੈ,
ਛੇਮ ਕਰਨੀ।
ਉਹਨਾਂ ਨੂੰ ਸ਼ਮਾ ਵੀ ਕਰਦੀ ਹੈ। ਛੇਮ ਕਰਨੀ, ਸ਼ਮਾ ਕਰ ਦੇਣਾ, ਮਾਫ ਕਰ ਦੇਣਾ। ਦੁਸ਼ਟਾਂ ਨੂੰ ਮਾਰਦੀ ਨਹੀਂ, ਸ਼ਮਾ ਪਿਛਲੇ ਔਗਣ।
ਬਖਸ਼ ਲੈ
ਬਖਸ਼ ਲੈ,
ਸ਼ਰਨ ਆਏ ਤਿਸ ਕੰਠ ਲਾਏ, ਸ਼ਰਨ ਆਏ ਤਿਸ ਕੰਠ ਲਾਏ, ਮਾਰਦੀ ਨਹੀਂ ਹੈ,
ਛੇਮ ਕਰਨੀ।
ਅੱਗੇ ਮਾਰਗ
ਸ਼ਮਾ ਕਰ ਦਿੰਦੀ ਹੈ।
ਨਮੋ ਦਾੜ ਗਾੜਾ ਧਰੀ ਦੁਖ ਹਰਨੀ।
ਮੇਰਾ ਗੁਣ ਔਗਣ ਨਾ ਵਿਚਾਰਿਓ ਕੋਈ, ਕਹਿੰਦਾ ਨਹੀਂ, ਕਹਿੰਦਾ ਮੇਰਾ ਮੈਨੂੰ ਕਿਹਾ ਹੀ ਨਹੀਂ ਵੀ ਤੂੰ ਤਾਂ ਆਹ ਔਗਣ ਕਰਦਾ, ਤਾਂ ਆਹ ਕਰਦਾ, ਤਾਂ ਐਂ ਕਰਦਾ ਸੀ, ਕਿਹਾ ਹੀ ਨਹੀਂ ਕੁਛ।
ਨਾ ਵਿਚਾਰ
ਮੈਨੂੰ ਤਾਂ ਬੜਾ ਡਰ ਸੀ ਵੀ ਮੈਨੂੰ ਬੜੀ ਸ਼ਰਮਿੰਦਗੀ ਝੱਲਣੀ ਪਊਗੀ।
ਔਗਣ,
ਉਹ ਕੋਈ ਨਹੀਂ, ਨਿਆਣੇ ਕਰਦੇ ਹੀ ਹੁੰਦੇ ਨੇ, ਗਲਤੀਆਂ ਹੋ ਜਾਂਦੀਆਂ ਨੇ, ਕੋਈ ਨਹੀਂ, ਅਸੀਂ ਵੀ ਕਰਦੇ ਹੀ ਸੀ, ਹੁੰਦੀਆਂ ਨੇ, ਸਾਰਿਆਂ ਦੀ ਹੋ ਜਾਂਦੀਆਂ ਨੇ, ਕੋਈ ਨਹੀਂ, ਕੋਈ ਨਹੀਂ। ਸਮਾਂ ਉਹਨੂੰ
ਔਗਣ ਕੋ ਨਾ ਚਿਤਾਰਦਾ।
ਔਗਣ ਚਿਤਾਰਿਆ ਹੀ ਨਹੀਂ। ਉਹ ਸਾਰੇ ਕਰਦੇ ਹੁੰਦੇ ਨੇ, ਥੋੜੀ ਅਕਲ ਦੀ ਗਲਤੀਆਂ ਹੁੰਦੀਆਂ ਹੀ ਹੁੰਦੀਆਂ ਨੇ।
ਝਿੜਕਾਂ, ਉਹ ਕਹਿੰਦੇ ਝਿੜਕਾਂ ਦੀ ਬਜਾਏ ਮੈਨੂੰ ਹੌਸਲਾ ਦੇ ਦਿੱਤਾ। ਹਾਂਜੀ।
ਨਮੋ ਦਾੜ ਗਾੜਾ ਧਰੀ ਦੁਖ ਹਰਨੀ।
ਨਮੋ ਦਾੜ ਗਾੜਾ,
ਧਰੀ ਦੁਖ ਹਰਨੀ।
ਬਹੁਤ ਮਜ਼ਬੂਤ ਦਾੜ ਤੇ ਬਣਾਈ ਹੈ, ਰੱਖੀ ਹੈ। ਕਿਉਂ ਰੱਖੀ ਹੈ ਬੁੱਧੀ ਕੋਲ ਇੰਨੀ ਮਜ਼ਬੂਤ? ਦੁੱਖ ਹਰਨ ਵਾਸਤੇ ਲੋਕਾਂ ਦੇ।
ਦੁਖ ਹਰਨੀ।
ਉਹ ਦੁੱਖ ਹਰਨ ਵਾਸਤੇ ਏਡੀ ਜਾੜ ਹੈ, ਲੋਕਾਂ ਨੂੰ ਚੱਬਣ ਵਾਸਤੇ ਜਾੜ ਨਹੀਂ ਹੈ। ਕਿਸੇ ਦੇ ਨਹੀਂ ਮਾਰਨੀ ਹੈ, ਉਹਨਾਂ ਦੇ ਜਿਹੜੇ ਨੇ ਨਾ ਦੁੱਖ ਉਹਨਾਂ ਦੇ ਮਾਰਨ ਵਾਸਤੇ ਹੈ, ਇਹਨਾਂ ਦੇ ਦੁੱਖ ਦੂਰ ਕਰਨ ਵਾਸਤੇ ਹੈ। ਜਦ ਤੂੰ ਮਾਂ ਹੈ, ਤੂੰ ਆਪਣੇ ਬੱਚਿਆਂ ਦੇ ਜਾੜ ਮਾਰੇਗੀ, ਬੱਚਿਆਂ ਦੇ ਦੁੱਖ ਦੇ ਮਾਰੇਗੀ। ਜੇ ਰੁਪਈਆ ਪਿਆ ਸਾਡੇ ਕੋਲ ਤੇ ਜੇ ਕੋਈ ਬੱਚਾ ਬਿਮਾਰ ਹੋ ਗਿਆ, ਬਿਮਾਰੀ ਤੇ ਖਰਚ ਕਰਨਾ, ਦੁੱਖ ਨੂੰ ਨਾਸ ਕਰਨਾ ਉਹਦੇ ਨੂੰ, ਬਿਮਾਰੀ ਦੁੱਖ ਹੈ ਉਹਨੂੰ, ਉਹ ਪੈਸਾ ਉਹਦੇ ਤੇ ਲਾਉਣਾ ਨਾ, ਇਹਨੇ ਆਪਣਾ ਗਿਆਨ ਉਹਦੇ ਤੇ ਲਾਉਣਾ, ਨਾਮ ਧਨ ਜਿਹੜਾ ਉਹਦੇ ਦੁੱਖਾਂ ਤੇ ਲਾਉਣਾ, ਉਹ ਵੀ ਧਨ। ਸੰਸਾਰੀ ਸਰੀਰਕ ਦੇ ਉੱਤੇ ਸਰੀਰਕ ਸੰਸਾਰੀ ਧਨ ਲੱਗੂ ਸਰੀਰ ਦੇ ਦੁੱਖ ਤੇ, ਉਹ ਮਾਨਸਿਕ ਦੁੱਖ ਤੇ ਉਹੀ ਗਿਆਨ ਧਨ ਲੱਗੂਗਾ, ਨਾਮ ਧਨ ਲੱਗੂਗਾ। ਇਹ ਇੰਨੀ ਬੁੱਧੀ ਜਿਹੜੀ ਤੇ ਤਕੜੀ ਬਣਾਈ ਹੈ ਨਾ ਮਜ਼ਬੂਤ, ਦੁੱਖ ਹਰਨ ਵਾਸਤੇ ਬਣਾਈ ਹੈ, ਸਾਰਿਆਂ ਨੂੰ ਸਮਝਾਉਣ ਵਾਸਤੇ, ਸਾਰਿਆਂ ਨੂੰ ਹੀ ਸਮਝਾਉਣ ਦੀ ਸ਼ਕਤੀ ਹੈ ਤੇਰੇ 'ਚ, ਤਾਂ ਕਿ ਉਹ ਦੁੱਖ ਜਿਹੜੇ ਨੇ ਦੁੱਖਾਂ ਤੋਂ ਛੁਟਕਾਰਾ ਪਾ ਲੈਣ।
ਨਮੋ ਸ਼ਾਸਤਰ ਸ਼ਾਸਤਰ ਬੇਤਾ, ਨਮੋ ਸ਼ਸਤਰਗਾਮੀ।
ਲਓ, ਨਮੋ ਸ਼ਾਸਤਰ ਵੇਤਾ, ਸਾਰੇ ਸ਼ਾਸਤਰਾਂ ਦਾ ਤੈਨੂੰ ਸਮਝ ਹੈ। ਹੁਣ ਸਾਨੂੰ ਤਾਂ ਅਲਰਜੀ ਹੈ ਸ਼ਾਸਤਰਾਂ ਤੇ, ਜਿੰਨੇ ਵੀ ਸ਼ਾਸਤਰ ਨੇ ਉਹਨਾਂ ਦਾ ਗਿਆਨ, ਇਹ ਸ਼ਾਸਤਰਾਂ ਦਾ ਗਿਆਨ ਨਾ ਹੋ ਮਾਰ ਖਾ ਜਾਓਗੇ। ਗਿਆਨ ਜਿੰਨਾ ਹੋਵੇ ਉਨਾ ਹੀ ਥੋੜਾ ਹੁੰਦਾ, ਗਿਆਨ ਵੀ ਕਦੇ ਜ਼ਿਆਦਾ ਹੋਇਆ। ਮੱਛੀ ਨੂੰ ਪਾਣੀ ਕਿਤੇ, ਮੱਛੀ ਪਾਣੀ ਨਾਲ ਰੱਜਦੀ ਹੁੰਦੀ ਹੈ, ਜਿਹੜੀ ਮੱਛੀ ਪਾਣੀ ਨਾਲ ਰੱਜ ਗਈ ਨਾ ਛੇਤੀ ਉਹ ਮਰ ਜੂਗੀ, ਪਾਣੀ ਸੁੱਕ ਜਾਣਾ। ਮੱਛੀ ਕਦੇ ਨਹੀਂ ਕਹਿੰਦੀ ਪਾਣੀ ਥੋੜਾ ਹੋਵੇ, ਮੱਛੀ ਉਧਰ ਨੂੰ ਜਾਂਦੀ ਹੈ ਜਿੱਧਰੋਂ ਪਾਣੀ ਆਉਂਦਾ ਹੋਵੇ। ਉਹ ਕਹਿੰਦੀ ਇੱਧਰੋਂ ਪਾਣੀ ਆ ਰਿਹਾ, ਇੱਧਰ ਜ਼ਿਆਦਾ ਹੋਊਗਾ, ਮੇਰੇ ਵਾਲੇ ਪਾਸੇ ਚਾਹੇ ਸਮੁੰਦਰ ਹੈ ਥੋੜਾ, ਇੰਨੀ ਤਾਂ ਉਹਨੂੰ ਬੇਅਕਲੀ ਹੈ ਜ਼ਰੂਰ, ਪਸ਼ੂ ਹੈ ਨਾ। ਸਮੁੰਦਰ ਦੀ ਮੱਛੀ ਦਰਿਆ ਜਾ ਵੜਦੀ ਹੈ, ਕਿਉਂ? ਕਹਿੰਦੀ ਇੱਧਰੋਂ ਪਾਣੀ ਆ ਰਿਹਾ, ਇੱਧਰ ਨੂੰ, ਇੱਧਰ ਜ਼ਿਆਦਾ ਹੈ ਤਾਂ ਆ ਰਿਹਾ। ਅਕਲ ਥੋੜੀ ਹੈ ਨਾ, ਪਰ ਮੱਛੀ ਦੀ ਭੁੱਖ ਪਾਣੀ ਤੋਂ ਨਹੀਂ ਕਦੇ ਮਰ ਸਕਦੀ, ਉਹ ਕਹਿੰਦੀ ਜ਼ਿਆਦਾ ਹੋਵੇ ਹੋਰ ਹੋਵੇ। ਇਵੇਂ ਜਿਹੜੀ ਸੁਰਤ, ਜਿਹੜੀ ਬੁੱਧ ਗਿਆਨ ਜ਼ਿਆਦਾ ਮੰਗਦੀ ਹੈ, ਉਹਦਾ ਹੀ ਬਚਾਅ ਹੈ। ਜਿਹੜੀ ਸੀਮਤ ਗਿਆਨ ਹੁੰਦਾ ਉਹ ਮਾਰੀ ਜਾਂਦੀ ਹੈ। ਗਿਆਨ ਕਦੇ ਜ਼ਿਆਦਾ ਹੁੰਦਾ ਹੀ।